ਤੂੰ ਕਹਿੰਦਾ ਝੰਡਾ ਚੜਾ ਲਈਏ, ਆ ਜਿਹੜੇ ਝੰਡੇ ਦੇ ਤੁਸੀਂ ਦਰਸ਼ਨ ਕਰਦੇ ਆ, ਕਹਿੰਦੇ ਐ ਕਰਦੇ ਆ, ਤੂੰ ਝੰਡਾ ਚੜਾ ਲਾ, ਅਸੀਂ ਸਰੀਰ ਛੱਡ ਦਿੰਨੇ ਆ। ਆਖੋ ਸਤਨਾਮ
ਵਾਹਿਗੁਰੂ।
ਉਹ ਬੇਲਿਆ, ਤੇਰੀ ਸੇਵਾ ਬਹੁਤ ਐ, ਐ ਕਰਦੇ ਅਸੀਂ ਸਰੀਰ ਛੱਡ ਦਿੰਨੇ ਆ, ਤੂੰ ਝੰਡਾ ਚੜਾ ਲਾ। ਜਦੋਂ ਪ੍ਰੇਮ ਦੇ ਵਸ ਹੋ ਕੇ ਕਹਿਤਾ ਵੀ ਸੰਗਤ ਜੀ, ਇਹ ਕਿਹਨਾਂ ਨੂੰ ਪਤਾ ਆਪਾਂ ਕਦੋਂ ਚਲੇ ਜਾਣਾ ਇਸ ਇਸ ਸੰਸਾਰ ਦੇ ਵਿੱਚੋਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਆਪਾਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਹੈ ਇਹ ਕਾਲ ਪੁਰਖ ਨਾਲ ਰੱਬੀਆਂ ਰੂਹਾਂ ਨੂੰ ਪਤਾ ਹੁੰਦਾ ਏ। ਮਹਾਂਪੁਰਸ਼ ਕਹਿੰਦੇ ਬੇਲਿਆ, ਤੂੰ ਝੰਡਾ ਚੜਾ ਲਾ, ਅਸੀਂ ਸਰੀਰ ਛੱਡ ਦਿੰਨੇ ਆ। ਜਦੋਂ ਕਿਹਾ ਨਾ ਵੀ ਅਸੀਂ ਸਰੀਰ ਛੱਡ ਦਿੰਨੇ ਆ, ਉਹ ਬੇਲੇ ਦੇ ਮਨ ਨੂੰ ਬੈਰਾਗ ਲੱਗਾ। ਕੀ ਸੋਚਦਾ? ਕਹਿੰਦਾ ਮਹਾਂਪੁਰਸ਼ੋ, ਸਾਨੂੰ ਤੁਹਾਡੀ ਲੋੜ ਹੈ, ਝੰਡਾ ਥੋੜਾ ਰੁਕ ਕੇ ਵੀ ਚੜਾ ਲਾਂਗੇ। ਐਡਾ ਬੈਰਾਗ ਲੱਗਾ, ਮਹਾਂਪੁਰਸ਼ਾਂ ਦੇ ਕੋਲੋਂ ਜਾ ਕੇ ਸੰਗਤ ਜੀ ਇੱਥੇ ਦਰਖਤਾਂ ਦੇ ਵਿੱਚ ਨਾ ਆ ਕੇ ਬਹਿ ਗਿਆ। ਜਦੋਂ ਦੋ ਤਿੰਨ ਦਿਨ ਲੰਘੇ ਨਾ, ਉਹ ਦਰਖਤਾਂ ਦੇ ਵਿੱਚ ਬਹਿ ਕੇ ਰੋਈ ਜਾਵੇ। ਇਹ ਸੰਗਤ ਜੀ ਪ੍ਰੇਮ ਵਾਲਾ ਨਾ, ਪ੍ਰੇਮ ਕਰਨਾ ਬੜਾ ਔਖਾ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਜਿਨ ਪ੍ਰੇਮ ਕੀਓ, ਜਿਹਨੇ ਕਰ ਲਿਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਇਹ ਜਿਹਨੇ ਕਰ ਲਿਆ ਨਾ, ਫਿਰ ਮਹਾਰਾਜ ਵੇਖੋ ਆਪ ਰੱਬ ਹੁੰਦਾ। ਉਹ ਬੇਲੇ ਦੇ ਮਨ ਨੂੰ ਇਹੋ ਜਿਹਾ ਬੈਰਾਗ ਲੱਗਾ, ਕਹਿੰਦਾ ਮੈਂ ਕਿਉਂ ਮਹਾਂਪੁਰਸ਼ਾਂ ਨੂੰ ਕਿਹਾ ਵੀ ਆਪਾਂ ਝੰਡਾ ਚੜਾ ਲਈਏ, ਮਹਾਂਪੁਰਸ਼ ਕਹਿੰਦੇ ਮੈਂ ਸਰੀਰ ਹੀ ਛੱਡ ਜਾਣਾ। ਮਨ ਨੂੰ ਲੱਗਾ ਬੈਰਾਗ, ਉਹ ਦਰਖਤਾਂ ਦੇ ਵਿੱਚ ਜਾ ਕੇ ਬਹਿ ਗਿਆ, ਰੋ- ਰੋਈ ਜਾਵੇ। ਜਦੋਂ ਰੋਈ ਜਾਵੇ ਨਾ ਧਾਹਾਂ ਮਾਰ ਮਾਰ ਕੇ, ਜਦੋਂ ਧਾਹਾਂ ਮਾਰ ਮਾਰ ਕੇ ਰੋਂਦਾ, ਦੋ ਤਿੰਨ ਦਿਨ ਲੰਘ ਗਏ ਤੇ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਮਹਾਰਾਜ ਇੱਥੇ ਬੈਠੇ ਤੇ ਆਪਣੇ ਸੇਵਕਾਂ ਨੂੰ ਕਹਿੰਦੇ ਬੇਲਾ ਨਹੀਂ ਵੇਖਿਆ, ਕਿੱਥੇ ਚਲ ਗਿਆ, ਦੋ ਦਿਨ ਹੋ ਗਏ। ਉਹ ਸੇਵਕ ਦੱਸਦੇ, ਕਹਿੰਦੇ ਬਾਬਾ ਜੀ ਮਹਾਂਪੁਰਸ਼ੋ, ਬੇਲੇ ਨੂੰ ਤਿੰਨ ਦਿਨ ਹੋ ਗਏ ਰੋਟੀ ਨਹੀਂ ਖਾਧੀ, ਉਹ ਭੁੱਖਾ ਹੀ ਉਹ ਦਰਖਤ ਦੇ ਥੱਲੇ ਰੋਈ ਜਾਂਦਾ। ਰੋਂਦਾ ਕਿਉਂ ਐ? ਕਹਿੰਦਾ ਮਹਾਂਪੁਰਸ਼ੋ, ਸਾਨੂੰ ਤੁਸੀਂ ਚਾਹੀਦੇ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੰਗਤ ਜੀ, ਪ੍ਰੇਮ ਕਰਨਾ ਬੜਾ ਔਖਾ।